ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਡੇ, ਇਹਨਾਂ ਨੇ ਸਾਈਡ ਮਾਰੀ। ਪਹਿਲਾਂ ਇਹ ਵੱਜੇ ਗਰਿੱਲਾਂ 'ਚ, ਗਰਿੱਲਾਂ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ੍ਹ ਗਿਆ ਉੱਤੇ ਦੇ, ਇਹਨਾਂ ਦੀ ਚੈਸਟ ਤੇ, ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ। ਇਹ ਚੌਂਕ 'ਚ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ। ਇਹ ਕਾਫੀ ਜਾਣੇ, ਤਿੰਨ ਚਾਰ ਤੇ ਭੱਜ ਗਏ ਆ ਤੇ ਦੋ ਜਾਣੇ ਕਾਬੂ ਆ ਗਏ। ਸ਼ੀਸ਼ੇ ਚਾੜ੍ਹ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੂਹਾ ਨਹੀਂ ਖੋਲ੍ਹਣਾ।
ਸ਼ੀਸ਼ਾ ਨਹੀਂ ਖੋਲ੍ਹਦੇ।
ਸ਼ੀਸ਼ਾ ਨਹੀਂ ਖੋਲ੍ਹਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਸ਼ੂਸ਼ਾ ਤੋੜ ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ। ਇਹ ਤੇ ਭੱਜ ਲਏ, ਜੇ ਗੱਡੀ ਨਾ ਅੱਗੇ ਆਉਂਦੀ, ਜਾਮ ਨਾ ਲੱਗਦਾ ਤੇ
ਲਾਲ ਬੱਤੀ ਦੇ ਕਰਕੇ ਮਤਲਬ ਫੜਿਆ ਹੈ।
ਗੱਡੀ ਜਾਮ ਲੱਗ ਗਿਆ ਤਾਂ ਫੜੇ ਗਏ, ਨਹੀਂ ਤੇ ਇਹਨਾਂ ਫੜੇ ਨਹੀਂ ਜਾਣਾ, ਫਰਾਰ ਹੋ ਜਾਣਾ ਸੀ ਇਹਨਾਂ ਨੇ।
ਟਰੱਕ ਮੋੜਨ ਲੱਗੇ ਹੋਇਆ ਜੀ?
ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਣਾ, ਖਾਲੀ ਸੜਕ ਸੀ, ਇਹਨਾਂ ਨੇ ਆਪਣੇ ਵੱਲੋਂ ਜਾਣ, ਪਤਾ ਨਹੀਂ ਕੀ ਹੋਇਆ, ਕੱਟ ਮਾਰਿਆ ਇਹਨਾਂ ਨੇ, ਕੱਟ ਮਾਰ ਕੇ ਤੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਗਾਂਹ ਗਏ।
ਕਿ ਇੱਕ ਐਕਸੀਡੈਂਟ ਹੋਇਆ ਵਾ ਤੇ ਅਸੀਂ ਉਸੇ ਵੇਲੇ ਮੌਕੇ ਤੇ ਪਹੁੰਚ ਗਏ 2 ਮਿੰਟ 'ਚ ਤੇ ਵੇਖਿਆ ਆ ਕੇ ਮੌਕੇ ਤੇ। ਅਸੀਂ ਬੇਦੀ ਹਸਪੀਟਲ ਆਏ ਆ, ਜਿੱਥੇ ਕਿ ਇੱਕ ਬੰਦੇ ਦੀ ਡੈਥ ਹੋ ਗਈ ਸੀ। ਉਹਨਾਂ ਜਿਹੜੇ ਟਰੱਕ ਚਲਾਉਣ ਡੇ ਸੀ ਬੰਦੇ, ਉਹਨਾਂ ਕੋਲ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ। ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਇਹ ਭਾਜੀ ਜਿਹੜੇ ਸੀ, ਇਹਨਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਵਾ। ਤੇਲ ਪਾ ਕੇ ਤੇ ਬਾਅਦ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਕੱਢੀ ਆ ਤੇ ਡਿਵਾਈਡਰ ਤੇ ਵੇਖਿਆ ਨੀ, ਵਿੱਚੇ ਨਾਲ ਡਿਵਾਈਡਰ ਦੇ ਵੱਜ ਕੇ ਤੇ ਬਾਅਦ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇੱਥੋਂ ਟਾਇਰ ਲੰਘ ਗਿਆ ਵਾ।
ਸਰ, ਮੌਕੇ ਤੇ ਲੋਕ ਕਹਿੰਦੇ ਵੀ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂ, ਮੌਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਪਰ ਇਹ ਮੌਕੇ ਤੇ ਫੜ ਕੇ ਤੇ ਆ ਫੜ ਲਏ ਆਪਾਂ ਬੰਦੇ ਫੜ ਲਏ।
ਫੜੇ ਜੀ?
ਦੋ ਜਣੇ ਫੜੇ ਬੰਦੇ।
ਸਰ, ਨਸ਼ੇ ਦੀ ਹਾਲਤ 'ਚ ਹੀ ਹੈ?
ਨਹੀਂ ਨਹੀਂ, ਨਸ਼ੇ ਦੀ ਹਾਲਤ 'ਚ ਨਹੀਂ ਹੈਗੇ ਫਿਲਹਾਲ ਤੇ।
ਇਹ ਕਿੱਥੋਂ ਦੇ ਆ ਡਰਾਈਵਰ, ਇਹ ਦੱਸਿਆ ਉਹਨਾਂ ਨੇ?
ਇਹ ਪਤਾ ਕਰਨ ਡੇ ਆ, ਗੁਰਦਾਸਪੁਰ ਦੇ ਆ ਵੈਸੇ ਕਹਿਣ ਡੇ ਆ, ਤੇ ਬਾਕੀ ਸਾਰੀ ਵੇਖ ਕੇ ਪੁੱਛ ਕੇ ਤੇ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਨੀ।
ਹੈਵੀ ਵਹੀਕਲ ਇਧਰੋਂ ਲੰਘ ਨਹੀਂ ਸਕਦੇ ਕੋਈ, ਪੁਲਿਸ ਪ੍ਰਸ਼ਾਸਨ ਰੋਕਦਾ ਨਹੀਂ ਹੈ ਜੀ ਇਧਰੋਂ? ਜਦੋਂ ਟਾਈਮ ਦਿੱਤਾ ਵਾ ਦਿਨ ਸਮੇਂ ਟ੍ਰੈਫਿਕ ਆ, ਹੈਵੀ ਵਹੀਕਲ ਲੰਘ ਨਹੀਂ ਸਕਦੇ ਇੱਥੋਂ ਜੀ।
ਉਹ ਕਿਤਨਾ ਲੰਘ ਗਿਆ?
ਵੈਸੇ ਵੀ 10 ਵਜੇ ਤੋਂ ਬਾਅਦ ਵੈਸੇ ਨਹੀਂ ਹੈਵੀ ਵਹੀਕਲ ਦੀ ਐਂਟਰੀ ਹੋ ਗਈ।
ਹਾਂਜੀ ਹਾਂਜੀ।
ਉਹ ਸਰ ਤੁਸੀਂ ਜਿੱਦਾਂ ਵੀ ਆ, ਜੋ ਵੀ ਆ, ਉਹ ਸਾਰਾ ਕੁਝ ਰੋਕ ਕੇ ਹੀ ਆ। ਇਹਨਾਂ ਦਾ ਕੋਈ ਵੇਖਨੇ ਪੁੱਛਨੇ ਕਿਉਂ ਕਿੱਦਾਂ ਲੰਘੇ ਆ, ਕੀ ਕਾਰਨ ਸੀ, ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਦੇ ਆ ਜਿੱਦਾਂ ਜੋ ਵੀ ਹੋਊਗਾ।
ਕੋਈ ਲਾਇਸੈਂਸ ਕੋਈ ਹੈਗਾ ਇਹਨਾਂ ਕੋਲ?
ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਦੇ ਕੋਈ।